ਕਿਸੇ ਨੇ ਕੋਈ ਧੋਖੇ ਨਾਲ ਜ਼ਮੀਨ ਨਾਉ ਕਰਾ ਲਈ ਹੋਵੇ, ਧੋਖੇ ਨਾਲ ਜ਼ਮੀਨ ਨਾਉ ਕਰਾ ਲਈ ਹੋਵੇ, ਪਹਿਲੀ ਗੱਲਾਂ ਦੇ ਕਾਰਨ ਹੋਣਾ, ਪਹਿਲਾਂ ਪੁੱਛਣ ਨਾ ਨਿਕਲੀ ਹੋਵੇ ਵੀ ਧੋਖੇ ਨਾਲ ਜ਼ਮੀਨ ਨਾਉ ਕਰਾ ਲਈ ਹੋਵੇ, ਪੁੱਛਣ ਵਾਸਤੇ ਹੋਣਾ। ਧੋਖੇ ਨਾਲ ਜ਼ਮੀਨ ਨਾਉ ਕਰਾ ਲਈ ਹੋਵੇ, ਪੁੱਛਣ ਵਾਸਤੇ ਹੋਣਾ, ਪਹਿਲੀ ਗੱਲਾਂ ਦੇ ਕੰਨ ਹੋਣਾ। ਕਿੱਥੋਂ ਆਇਆ ਫਕਰਾ?
ਪਿੰਡ ਤਾਂ ਮੱਤਾ ਜੀ, ਹੁਣ ਨੂਪਗੜ੍ਹ ਤੋਂ ਆਏ ਆ।
ਰੂਪਗੜ੍ਹ ਕੋਲ। ਪਿੰਡ ਕਿਹੜਾ ਫਕਰਾ?
ਮੱਤਾ ਜੀ, ਮੱਤਾ।
ਮੱਤਾ। ਪਹਿਲੀ ਗੱਲ ਆਇਆ ਫਕਰਾ।
ਮੱਤਾ ਜੀ, ਹਾਂਜੀ।
ਚੱਲ ਬਾਬਾ ਓਏ,
ਹੋ ਜੋਗੀਆ ਵੇ ਜੋਗੀਆ ਵੇ ਜੋਗੀਆ, ਮੈਂ ਤੇਰੀ ਜੋਗਣ ਹੋ ਗਈਆਂ। ਜੋਗੀਆ ਵੇ ਜੋਗੀਆ ਵੇ ਜੋਗੀਆ, ਤੇਰੀ ਜੋਗਣ ਹੋ ਗਈਆਂ। ਹੋ ਜੋਗੀਆ ਵੇ ਜੋਗੀਆ ਵੇ ਜੋਗੀਆ, ਮੈਂ ਤੇਰੀ ਜੋਗਣ ਹੋ ਗਈਆਂ।
ਬੱਜ ਓਏ, ਤੁਹਾਡੇ ਵੀ ਧੋਖੇ ਨਾਲ ਜ਼ਮੀਨ ਨਾਉ ਕਰਾ ਲਈ ਫਕਰਾ। ਜਿਨ੍ਹਾਂ ਦੇ ਕੋਈ 1 2 3 4 5 1 2 3 ਸਰਜੀਤ ਹੋਵੇ ਉਹਨਾਂ ਦੇ,
ਚਾਚੇ ਦਾ ਨਾਂ ਜੀ ਮੇਰੇ।
ਬਾਕੀ ਬਹਿ ਜਾਓ ਭਾਈ। ਤਾਂ ਨਿਸ਼ਾਨੀ ਦੇ ਕੇ ਪਤਾ ਲੱਗਦਾ ਵੀ ਕੌਣ ਆ, ਸਰਜੀਤ ਕੇ ਹੋਵੇ, ਬਾਕੀ ਬਹਿ ਜਾਓ। ਚੱਲ ਬਾਬਾ ਓਏ,
ਨਾ ਤੇਰੇ ਦੀ ਜਪ ਕੇ ਮਾਲਾ, ਨਾ ਤੇਰੇ ਦੀ ਜਪ ਕੇ ਮਾਲਾ, ਜੋਗਣ ਹੋ ਗਈਆਂ। ਜੋਗੀਆ ਵੇ ਜੋਗੀਆ ਵੇ ਜੋਗੀਆ, ਮੈਂ ਤੇਰੀ ਜੋਗਣ ਹੋ ਗਈਆਂ।
ਬੱਜ ਓਏ। ਸਰਜੀਤ ਕੌਣ ਆ ਫਕਰਾ?
ਚਾਚਾ ਜੀ, ਚਾਚਾ ਜੀ।
ਤੁਹਾਡਾ ਚਾਚਾ।
ਹਾਂਜੀ।
ਜ਼ਮੀਨ ਨਾਉ ਕਰਾ ਲਈ ਕਿਸੇ ਨੇ ਧੋਖੇ ਨਾਲ ਫਕਰਾ?
ਹਾਂਜੀ।
ਕਿਹਨੇ ਕਰਾ ਲਈ?
ਚਾਚੇ ਦੇ ਮੁੰਡੇ ਨੇ ਕਰਾ ਲਈ।
ਚਾਚੇ ਦੇ ਮੁੰਡੇ ਨੇ।
ਹਾਂਜੀ।
ਜੇ ਕਿਰਪਾ ਹੀ ਹੋ ਜੇ, ਸਮਝੌਤੀ ਹੋ ਜੇ ਤੁਹਾਡਾ ਫਕਰਾ।
ਇਹ ਆਸ ਲੈ ਕੇ ਆਏ ਆ ਜੀ।
1 2 3 4, ਤੁਹਾਡੀ ਚਾਰ ਹਿੱਸਿਆਂ ਦੀ ਜ਼ਮੀਨ ਤਾਂ ਨਹੀਂ ਦੀ?
ਹਾਂਜੀ।
ਚਾਰ ਦੀ ਦੀ। ਚੱਲ ਬਾਬਾ ਓਏ, ਜੇ ਕਿਰਪਾ ਹੀ ਹੋ ਜੇ ਸੰਤਾਂ ਦੀ, ਸਾਰੇ ਘਰਾਂ ਦਾ ਸਮਝੌਤੀ ਹੋ ਜੇ ਫਕਰਾ। ਸਾਰੀ ਸੰਗਤ ਨੂੰ ਰਸਗੁੱਲੇ ਵੰਡ ਦੋਗੇ ਫਕਰਾ? ਕਿ ਬਾਬੇ ਰਸਗੁੱਲੇ ਵੰਡ ਕੇ ਜਾਊਂ, ਸਮਝੌਤਾ ਹੋ ਜੇ ਜਾਂ ਹੋ ਜਾਊਗਾ ਓਏ ਫਕਰਾ।
ਵੰਡਾਂਗੇ ਜ਼ਰੂਰ ਜੀ। ਤੇ ਉਧਰ ਮੇਰਾ ਮਸਲਾ ਹੱਲ ਕਰਾ ਦਿਓ।
1 2 3, 3 ਕਿੱਲੇ ਇੱਕ ਸਾਈਡ ਤੇ ਨੇ, ਇਹ
ਹਾਂਜੀ, ਹਾਂਜੀ, ਹਾਂਜੀ।
ਇੱਕ ਸਾਈਡ ਤੇ ਨੇ। ਟੇਕ ਮੱਥਾ ਓਏ ਫਕਰਾ, ਕਿਰਪਾ ਹੀ ਹੋ ਜੂ। ਚੱਲੀ ਬਾਬਾ।
ਤੇਰੇ ਕਲਰਾਂ ਦੀ ਰਾਣੀ ਬਣਦੇ ਭੂਤ ਨੇ ਪਾਣੀ ਵੇ। ਤੇਰੇ।